ਸਮਿੰਦਰ ਜੀ ਸਮਿੰਦਰ ਜੀ ਕੀ ਲੱਗ ਰਿਹਾ ਤੁਸੀਂ ਇਹਦੇ ਵਿੱਚ ਜਿਹੜਾ ਪਾਣੀ ਐ ਸੌਖਤ ਖੜਾਗਾ? ਦਿੱਕਤ ਆਉਂਦੀ ਆ ਵੀਰੇ ਬਹੁਤ ਜ਼ਿਆਦਾ ਕੀ ਕਰਾਉਣਾ ਐ ਇਸੇ ਅੱਜ ਕੰਮ ਕੋਈ? ਉਹ ਜੱਤ ਛੱਤੀ ਬੇਟ ਤੇ ਰੇਡੀਅਨ ਛੱਤੀ ਬੇਟ ਬਣਾਉਣਾ ਐ ਇਸੇ ਬੱਚਾ ਦਾ। ਠੀਕ ਐ ਪਾਣੀ ਵੇਲੇ ਲੰਘ ਕੇ ਗਏ ਹਾਂ। ਹੂੰ ਪਹਿਲਾਂ ਵੀ ਆਏ ਸੀ। ਕੀ ਲੱਗਦਾ ਇੱਥੇ ਜਿਹੜੇ ਰੋਜ਼ਮਾਰੀ ਜ਼ਿੰਦਗੀਆਂ ਰੋਜ਼ ਕੰਮ ਇੱਥੇ ਹੁੰਦੇ ਆ ਫਿਰ ਵੀ ਇਹ ਜਿਹੜੇ ਦਫ਼ਤਰੇ ਨਹੀਂ ਬੁਰੀ ਹਾਲਤ ਆ ਨਾ। ਹੂੰ ਤੇ ਠੀਕ ਕਰਾਉਣਾ ਚਾਹੀਦਾ ਬਈ ਨਾ ਹੋਣੀ ਚਾਹੀਦੀ ਆ ਨਾ। ਹੂੰ ਮਹਤਿਆਰ ਸਿੰਘ ਜੀ ਮਹਤਿਆਰ ਸਿੰਘ ਜੀ ਕਿਵੇਂ ਲੱਗਦਾ ਜਿਹੜਾ ਇਹ ਬਹੁਤ ਮੁਸ਼ਕਲ ਨਾਲ ਲੱਗਦੇ ਆ ਨਾਲੇ ਉਹ ਗਾਹ ਤਹਿਸੀਲ ਆ ਜੀ ਨਾਲੇ ਐਕਟਿੰਗ ਦਫਤਰ ਆ ਹਾਂ ਨਾਲੇ ਜੀ ਇੱਥੇ ਬੀਓ ਸਾਹਿਬ ਬੈਠੇ ਆ ਜੀ ਤੇ ਡਾਕਖਾਨਾ ਵੀ ਹੈ ਤੇ ਡਾਕਖਾਨਾ ਵੀ ਹੈਗਾ ਜੀ ਹਾਂ ਨਰਕ ਬਣਿਆ ਪਿਆ ਜੀ ਬਾਹਲਾ ਮੀਂਹ ਪੈ ਜਾਂਦਾ ਇੱਥੇ ਤਾਂ ਨਿੰਗਾ ਹੀ ਨਹੀਂ ਜਾਂਦਾ ਜੀ ਕਿੰਨੇ ਕਿੰਨੇ ਸਮੇ ਤੋਂ ਜਿਹੜਾ ਇਸ ਤਰ੍ਹਾਂ ਦੀ ਹਾਲਤ ਨੇ ਇਹ ਤਾਂ ਬਹੁਤ ਕਿੱਟੋਂ ਜੀ ਹੋ ਗਏ 10-12 ਸਾਲ ਅਸੀਂ 10-12 ਸਾਲ ਤੋਂ ਹਾਂ ਜੀ ਹਾਂ ਅੱਛਾ ਜੀ ਤਾਂ ਬਹੁਤ ਬੁਰਾ ਹਾਲ ਹੈ ਜੀ ਇਹਦਾ ਠੀਕ ਹੈ ਜੀ ਹਾਂ ਜ ਮੇਰਾ ਨਾਮ ਹਰਜੀਤ ਸਿੰਘ ਖਿਆੜੀ ਹਰਜੀਤ ਸਿੰਘ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਬਲਾਕ ਦੇ ਹਾਲਾਤ ਬਣੇ ਹੋਏ ਆ ਮੀਂਹ ਪੈਣ ਤੋਂ ਬਾਅਦ ਹਾਂਜੀ ਸਰ ਜੀ ਦੇਖੋ ਆਪਣੇ ਦੇਸ਼ ਆਜ਼ਾਦ ਹੋਏ ਨੂੰ 7 ਸਾਲ ਤੋਂ ਉੱਪਰ ਹੋ ਚੁੱਕੇ ਨੇ ਅਸੀਂ ਪਿੰਡਾਂ ਦੇ ਵਿੱਚ ਕੱਲੇ ਬਲਾਕ ਦੇ ਵਿੱਚ ਨਹੀਂ ਦੇਖਦੇ ਹੈ ਕਿ ਪਿੰਡਾਂ ਦੇ ਵਿੱਚ ਵੀ ਇਹੀ ਹਾਲਾਤ ਬਣੇ ਹੋਏ ਨੇ ਜੀ ਅੱਜ ਅਸੀਂ ਮੈਰਕਾ ਬਲਾਕ ਦੀ ਜੀ ਗੱਲ ਕਰੀਏ ਇੱਥੇ ਜਦੋਂ ਵੀ ਬਾਰਿਸ਼ ਭਾਰੀ ਬਾਰਿਸ਼ ਹੁੰਦੀ ਆ ਤਾਂ ਇੱਥੇ ਪਾਣੀ ਖੜ੍ਹ ਜਾਂਦਾ ਜਿਸ ਕਰਕੇ ਜਿਹੜੇ ਇੱਥੇ ਸਬ ਡਿਵੀਜ਼ਨ ਆ ਤੇ ਰਜਿਸਟਰੀਆ ਵਗੈਰਾ ਹੁੰਦੀਆਂ ਨੇ ਜਿਹੜੇ ਲੋਕ ਇੱਥੇ ਆਉਂਦੇ ਨੇ ਸਾਈਕਲਾਂ ਤੇ ਆਉਂਦੇ ਨੇ ਮੋਟਰਸਾਈਕਲ ਤੇ ਆਉਂਦੇ ਨੇ ਗੱਡੀਆਂ ਤੇ ਆਉਂਦੇ ਨੇ ਉਹਨਾਂ ਦਾ ਪੂਰਾ ਹਾਲ ਹੁੰਦਾ ਇੱਥੇ ਮਤਲਬ ਕੀ ਹੈ ਕਿ ਕੋਈ ਨਾ ਕੋਈ ਹਾਦਸਾ ਹੋਣ ਦਾ ਖਤਰਾ ਬਣਿਆ ਹੋਇਆ ਹੈਗਾ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਕਿਉਂਕਿ ਦੇਖੋ ਸਰਕਾਰ ਨੂੰ ਤਾਂ ਅਸੀਂ ਹਰ ਵਾਰ ਬੇਨਤੀ ਕਰਦੀ ਕਰਦੇ ਆਂ ਲੋਕਾਂ ਨੂੰ ਅਸੀਂ ਇੱਥੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਤਾਂ ਅਸੀਂ ਉੱਥੇ ਗੱਲ ਕਰਦੇ ਵੀ ਸਾਨੂੰ ਜੀ ਮੁਆਵਜ਼ਾ ਦਿੱਤਾ ਜਾਵੇ ਜਾਂ ਲੋੜ ਆ ਅੱਜ ਇਸ ਮਸਲੇ ਨੂੰ ਪਖਾਉਣ ਦੀ ਠੀਕ ਹੈ ਅੱਜ ਇੱਕ ਬੱਸ ਪਲਟੀ ਆ ਬਾਬਾ ਗ ਮਤਲਬ ਬਸ ਪਾਰਟੀ ਆ ਠੀਕ ਆ ਤਾਂ ਅਸੀਂ ਸਰਕਾਰਾਂ ਨੂੰ ਵੀ ਕਹਿਣਿਆ ਯਾਰ ਵੀ ਤੁਸੀਂ ਪਿਛਲੇ 70 ਸਾਲ ਤੋਂ ਅੱਡ ਤੋਂ ਕੋਈ ਇਹੋ ਜਿਹਾ ਕੋਈ ਸਿਸਟਮ ਨਹੀਂ ਬਣਿਆ ਹੈਗਾ ਜਿਹੜਾ ਪਾਣੀ ਨਿਕਾਸੀ ਦਾ ਚੰਗੀ ਤਰ੍ਹਾਂ ਪ੍ਰਬੰਧ ਪਿੰਡਾਂ ਵਿੱਚ ਹੋ ਸਕੇ ਠੀਕ ਆ ਸਬ ਡਿਵੀਜ਼ਨ ਬਣ ਚੁੱਕਿਆ ਮਹਿਲਕਲਾਹੇ ਪਿਛਲੇ ਤਕਰੀਬਨ ਡੇਢ ਸਾਲ ਤੋਂ ਠੀਕ ਆ ਜਿਹੜੇ ਇੱਥੇ ਮੁਲਾਜ਼ਮ ਨੇ ਉਹ ਵੀ ਪਰੇਸ਼ਾਨ ਨੇ ਵਿਚਾਰੇ ਪੂਰੇ ਪਿਛਲੇ 4 ਮਹੀਨੇ ਤੋਂ ਲਗਾਤਾਰ ਜਿਹੜੇ ਮੁਲਾਜ਼ਮ ਨੇ ਉਹਨਾਂ ਇਤਰਾਹਾਂ ਨਹੀਂ ਪਈਆਂ ਹੈਗੀਆਂ ਮਜ਼ਦੂਰਾਂ ਦੀਆਂ ਸੈਲਰੀਆਂ ਨਹੀਂ ਪਈਆਂ ਹੈਗੀਆਂ ਠੀਕ ਆ ਜਿਸ ਕਾਰਨ ਕਿ ਜਿੰਨੇ ਵੀ ਇੱਥੇ ਮੁਲਾਜ਼ਮ ਨੇ ਉਹ ਵੀ ਪਰੇਸ਼ਾਨ ਨੇ ਹੋਰ ਵੀ ਜਿਹੜੇ ਲੋਕ ਆਮ ਲੋਕ ਨੇ ਕੋਈ ਰਜਿਸਟਰੀ ਵਗੈਰਾ ਕਰਾਉਣੀ ਆ ਕਿਸੇ ਨੇ ਕੋਈ ਸਾਈਨ ਕਰਵਾਉਣਾ ਕੋਈ ਵੀ ਕੰਮ ਆ ਉਹ ਇੱਥੇ ਪਰੇਸ਼ਾਨ ਹੋ ਰਹੇ ਨੇ ਅੱਜ ਅਸੀਂ ਸੋਸ਼ਲ ਮੀਡੀਆ ਦੇਖਦੇ ਆ ਕਿ ਫੇਸਬੁੱਕ ਦੇ ਉੱਪਰ ਹਰ ਇੱਕ ਪਿੰਡ ਦੀ ਵੀ ਵੀਡੀਓ ਬਣਾ ਕੇ ਚੜ੍ਹੀ ਹੋਈ ਹੈ ਲੋਕਾਂ ਦੀ ਜਿਸ ਤਰ੍ਹਾਂ ਜੇ ਮੈਂ ਕਹਿੰਤੀ ਹੈ ਹੜ੍ਹ ਨਹੀਂ ਆਉਂਦੀਆਂ ਨੇ ਮੱਸੀਆਂ ਛੱਡੀਆਂ ਹੁੰਦੀਆਂ ਨੇ ਪਾਣੀ ਦੇ ਵਿੱਚ ਇਸ ਤਰ੍ਹਾਂ ਫੀਲ ਹੋ ਰਿਹਾ ਲੱਗ ਰਿਹਾ ਹੈਗਾ ਸੋ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਖਾਸ ਕਰਕੇ ਜੱਥੇਬੰਦੀਆਂ ਨੂੰ ਦੁਕਾਨਦਾਰ ਜੂਨੀਅਨ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਮੁੱਦਾ ਹੈਗਾ ਬਲਾਕ ਦਾ ਮਹਿ ਅਦੇ ਅਦੇ ਗਲਾਬ ਆਵਾਜ਼ ਚੱਕੀ ਜਾਵੇ ਸਰਕਾਰ ਗਲਾਬ ਤੇ ਲੋਕ ਸਰਕਾਰ ਨੂੰ ਬੇਨਤੀ ਕੀਤੀ ਜਾ ਵੀ ਜਿਹੜਾ ਇਹ ਮੁੱਦਾ ਹੈਗਾ ਇਥੇ ਪਾਣੀ ਆ ਇਹਨਾਂ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ ਬਹੁਤ ਬਹੁਤ ਧੰਨਵਾਦ ਜਗਰਾਤ ਸਿੰਘ ਜੀ ਜਗਰਾਤ ਸਿੰਘ ਜੀ ਕਿਵੇਂ ਲੱਗਦਾ ਜਿਹੜਾ ਇਹ ਬਲਾਕ ਦੇ ਵਿੱਚ ਰਸਤਾ ਹੈਗਾ ਰਸਤਾ ਜੀ ਅੱਜੋਂ ਵੱਧੋਂ ਬਣੇਗੀ ਜੀ ਆਈ ਦੇਖ ਰਹੇ ਆ ਕੋਈ ਨਿਕਾਸੀ ਹੈਗੀ ਇਸੇ ਵਲਗ ਇਥੋਂ ਕੰਮ ਆਉਣਾ ਤਾਂ ਮੀ ਜੋ ਮੈਂ ਪੰਚਾ ਤਾਂ ਹੁੰਦਾ ਵੀ ਰਹਿਣ ਦੋ ਅੱਜ ਉਥੇ ਨਿਕਲ ਨੂੰ ਰਸਤਾ ਇਹਦੇ ਮਿਲਣਾ ਕਿਸੇ ਪਾਸੇ ਕਿਹੜੇ ਕਿਹੜੇ ਦਫ਼ਤਰ ਹੈ ਇਹਦੇ ਅੰਦਰ ਦਫਤਰ ਸਹੀ ਆਪਣੇ ਕਚੈਂਚਾ ਦਫਤਰ ਆ ਕੇ ਜਿੱਥੇ ਜਾ ਤਾਂ ਲੋਕਾਂ ਜਿਹੜੇ ਕੰਮ ਹੈ ਇੱਕ ਹੀ ਹੁੰਦੀ ਹੈ ਹਾਂਜੀ ਹਾਂਜੀ ਹਾਂ ਜਿੰਨੇ ਆਪਾਂ ਵੀਡੀਓ ਬਲੌਗ ਤੇ ਜਿੰਨੇ ਵੀ ਕੋਈ ਕੰਮ ਦਾ ਆਪਣਾ ਡਾਕਰ ਆ ਗਿਆ ਦੇ ਵਿੱਚ ਇੱਕ ਤਾਂ ਨਵਾਂ ਹੀ ਬੜਾ ਦਫਤਰੀ ਕਿਹੜਾ ਕਰ ਤਹਿਸੀਲਦਾਰ ਵੀ ਚਾਂਤ ਐਕਸਟ੍ਰੀਮ ਆ ਗਿਆ ਤਹਿਸੀਲਦਾਰ ਆਗੇ ਉਹ ਵੀ ਅੱਥੀ ਨੇ ਪਰ ਨਕਾਸ਼ ਤੁਸੀਂ ਦੇਖ ਲਓ ਤੇ ਬੁਰਾ ਵਾਲਾ ਇੱਥੋਂ ਦਾ ਕੀ ਮੰਗ ਮੰਗ ਤਾਂ ਆਹੀ ਹੈ ਮੈਨੂੰ ਵਧੀਆ ਬਣਾ ਦੋ ਜੀ ਲੋਕਾਂ ਦਾ ਇੱਥੇ ਦਿਨ ਰਾਤ ਤੇ ਆਉਣਾ ਜਾਣਾ ਰਹਿੰਦਾਗਾ ਪਰ ਨਕਾਸ਼ ਨਹੀਂ ਗੈਸੀ ਬਿਲਕੁਲ ਤੁਸੀਂ ਥੋੜੇ ਸਾਹਮਣੇ ਦੇਖੋ ਜੀ ਇੱਥੇ ਮੈਂ ਗੱਡੀ 'ਚ ਬੈਠਾ ਹਾਂ ਉੱਤੋਂ ਜਗ੍ਹਾ ਨਹੀਂ ਮਿਲਦੀ ਕਿਸੇ ਵਾਰ ਕਿਥੋਂ ਉਤਰੀਏ ਆਏ ਨਹੀਂ ਵੀ ਅੱਜ ਦਾ ਹੀ ਆ ਜੀ ਇੱਥੇ ਇੱਥੇ ਹਰ ਵਕਤ ਨਹੀਂ ਡੰਗਾ ਆਏਗਾ 30 ਸਾਲੋਂ ਤੋਂ ਬਿੱਤੀ ਆਂਦੇ ਹਨ ਨੂੰ ਆਹੀ ਆਲੀ ਇੱਥੇ ਆਉਂਦੇ ਨੇ ਹਾਂਜੀ ਹਾਂ ਬਸ ਕਿ ਜਿਹੜਾ ਜਬਲਾਕ ਦੇ ਵਿੱਚ ਉਹ ਬਲਾਕ ਦੇ ਵਿੱਚ ਜੀ ਬਹੁਤ ਹਾਲਤ ਆ ਜਿਹੜੀ ਉਹ ਬਸਤਰਾਂ ਜਿਵੇਂ ਕਿ ਆਪਾਂ ਨੂੰ ਪਤਾ ਵੀ ਡੀਸੀ ਸਾਹਿਬ ਨੇ ਕਿਹਾ ਵੀ ਜਿਹੜੇ ਤੁਹਾਡੇ ਖਾਲੀ ਪਲਾਟ ਪਏ ਨੇ ਉਹਨਾਂ ਦੀ ਸਫਾਈ ਰੱਖੋ ਤਾਂ ਕਿ ਜਿਹੜਾ ਮੱਛਰ ਵਗੈਰਾ ਤੋਂ ਜਾਨਵਰਾਂ ਤੋਂ ਜਿਹੜੀ ਬਿਮਾਰੀ ਫੈਲਦੀ ਆ ਉਹਦੇ ਰੋਕਥਾਮ ਹੋਵੇ ਬਹੁਤ ਵਧੀਆ ਗੱਲ ਦਾ ਬਿਆਨ ਬਹੁਤ ਸੋਹਣਾ ਪਰ ਜੇਕਰ ਉਹ ਸਰਕਾਰ ਉਹ ਆਪਣੇ ਤੋਂ ਸ਼ੁਰੂ ਕਰੇ ਇੱਥੇ ਤੁਸੀਂ ਦੇਖੋ ਆ ਇਹ ਮਹਿਲ ਕਲਾਂ ਦੀ ਜਿਹੜੀ ਐਮ ਸੰਸਥਾ ਇੱਥੇ ਪਹਿਲਾਂ ਅਸੀਂ ਜਦੋਂ ਆਏ ਆ ਨਾ ਅਸੀਂ ਅੱਜ ਤਾਂ ਹੀ ਤੁਹਾਨੂੰ ਇਹ ਬੁਲਾਇਆ ਇੱਥੇ ਵੀ ਜਿਹੜੀਆਂ ਲੇਡੀਜ਼ ਨੇ ਉਹ ਪਾਣੀ ਦੇ ਵਿੱਚ ਨਹੀਂ ਨਾ ਕਿ ਗੰਦੇ ਪਾਣੀ ਦੇ ਵਿੱਚ ਨਹੀਂ ਨਾ ਕਿ ਜਾਣਾ ਪੈਂਦਾ ਲੋਕਾਂ ਨੂੰ ਕਿਉਂਕਿ ਇਹ ਅਹਿਮ ਸੰਸਥਾ ਜਾਂ ਤਾਂ ਅਗਲੇ ਨੇ ਬਲਾਕ ਦੇ ਵਿੱਚੋਂ ਕੰਮ ਕਰਾਉਣਾ ਜਾਂ ਤਸਵੀਲਦਾਰ ਸਾਹਿਬ ਤੋਂ ਕਰਾਉਣਾ ਸੋ ਦੋਨੇ ਦਫ਼ਤਰ ਹੀ ਇੱਥੇ ਨੇ ਦੋਨੇ ਦਫ਼ਤਰਾਂ ਦੇ ਵਿੱਚ ਮੰਨ ਲਓ ਵੀ ਅੱਜ ਕਿਸ਼ਤੀਆਂ ਛੱਡਣਾ ਵਾਲਾ ਕੰਮ ਹੋਇਆ ਪਿਆ ਅੱਧਾ ਘੰਟਾ ਮੀਂਹ ਪੈਣ ਤੋਂ ਬਾਅਦ ਇਹੀ ਇਹ ਇਕੱਲੇ ਹਾਲਾਤ ਚਲੋ ਅੱਜ ਦਾ ਆਪਾਂ ਇੱਥੇ ਖੜੇ ਆ ਆਪਾਂ ਅੱਗੇ ਹੋਰ ਵੀ ਬਣਾਵਾਂਗੇ ਪੋਲ ਖੋਲ੍ਹਾਂਗੇ ਦਾਣਾ ਮੰਡੀ ਦੇ ਵਿੱਚ ਚਲੇ ਜਾਓ ਉੱਥੇ ਵੀ ਕੋਈ ਹਾਲਾਤ ਨਹੀਂ ਬਹੁਤ ਬੁਰਾ ਹਾਲ ਆ ਜਿੱਥੇ ਮਰਜ਼ੀ ਚਲੇ ਜਾਓ ਮਤਲਬ ਅਸੀਂ ਤਾਂ ਇਹ ਕਹਿੰਦੇ ਆ ਬਾথরੂਮਾਂ ਨੂੰ ਲੈ ਕੇ ਤਾਂ ਜੀ ਇੰਨੀ ਗੰਦਗੀ ਆ ਵੀ ਮੈਂ ਕਹਣਾ ਜੇ ਕੋਈ ਪੜਾ ਉਥੇ ਚਾਏ ਆਵੇ ਤਾਂ ਬਿਮਾਰ ਹੋ ਜਾਊਗਾ। ਕੋਈ ਸਫਾਈ ਦਾ ਪ੍ਰਬੰਧ ਨਹੀਂ। ਕੋਈ ਪਾਣੀ ਦਾ ਪ੍ਰਬੰਧ ਨਹੀਂ। ਬਹੁਤ ਬੁਰਾ ਹਾਲ ਆ। ਇੱਥੇ ਸਾਰੇ ਮਤਲਬ ਉਹ ਵੀ ਜਿਵੇਂ ਦੁਕਾਨਦਾਰ ਵੀ ਇੱਥੇ ਬਾਥਰੂਮ ਕਰਨ ਆਉਂਦੇ ਨੇ ਜਿਹੜੀ ਮਾਰਕੀਟ ਆ। ਕਿਉਂ ਜੇ ਉਹ ਖੁੱਲੇ ਜ ਬਾਥਰੂਮ ਜਾਂਦੇ ਤਾਂ ਉਹਦੇ ਤੇ ਵੀ ਇਤਰਾਜ਼ ਹੁੰਦਾ। ਸੋ ਅਸੀਂ ਇਹੀ ਬੇਨਤੀ ਕਰਦੇ ਆਂ ਵੀ ਇhtiyar baazi ਤੋਂ ਨਿਕਲ ਕੇ ਸਿਰਫ ਇhtiyaraan ਚ ਵਿਕਾਸ ਨਾ ਦਿਖਾਓ। ਸਿਰਫ ਗੱਲਾਂ ਚ ਵਿਕਾਸ ਨਾ ਦਿਖਾਓ। ਆ ਜਿਹੜੇ ਕੰਮ ਕਰਨ ਆਲੇ ਨੇ ਉਹ ਕੰਮ ਕਰੋ। ਮਹਿਲਕਲਾ ਤਹਿਸੀਲਦਾਰ ਜਿੱਥੇ ਜਗਾਗੀ ਬਲਾਕ ਵਾਲੀ ਜਗਾਣਾ ਇੱਥੇ ਜਗਾ ਬਹੁਤ ਆ ਜਿੰਨੇ ਮਰਜੀ ਦਫਤਰ ਬਣਾ ਲਓ ਅੱਜ ਜੇ ਅਸੀਂ ਦੇਖੀਏ ਤਾਂ ਮਹਿਲਕਲਾ ਸਤਕਾਰਯੋਗ ਉਹਦਾ ਐਸਡੀਐਮ ਸਾਹਿਬ ਦਾ ਉਹਨਾਂ ਦਾ ਵੀ ਕੋਈ ਚੰਗਾ ਦਫਤਰ ਨਹੀਂ ਹੈਗਾ ਸੋ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ ਸਾਡੇ ਮਾਨਯੋਗ ਐਮਐਲਏ ਸਾਹਿਬ ਨੂੰ ਕਿ ਧਿਆਨ ਦਿਓ ਗੱਲਾਂ ਨਾਲ ਕੁਝ ਨਹੀਂ ਬਣਨਾ ਕਿਉਂਕਿ ਲੋਕਾਂ ਸਾਹਮਣੇ ਸਭ ਕੁਝ ਆ ਅੱਜ ਆ ਤੁਸੀਂ ਆ ਕੇ ਹਾਲਤ ਦੇਖ ਲਓ ਬਲਾਕ ਦੀ ਇੱਥੇ ਇੱਥੇ ਤਸਵੀਰਦਾਰ ਦਫਤਰ ਦੀ ਮਤਲਬ ਕਿ ਲੋਕਾਂ ਨੂੰ ਇਥੋਂ ਪੈਦਲ ਲੰਘਣਾ ਤਾਂ ਬਿਲਕੁਲ ਹੀ ਮੁਸ਼ਕਲ ਹੈ ਗੱਡੀਆਂ ਕਾਰਾਂ ਦਾ ਵੀ ਡਰ ਲੱਗਦਾ ਵੀ ਕਿਤੇ ਕੋਈ ਨਾ ਸਕੂਟਰ ਮੋਟਰਸਾਈਕਲ ਦਾ ਵੀ ਇੱਥੇ ਫਸ ਨਾ ਜਾਵੇ ਜੀ ਮੇਰਾ ਨਾਮ ਡਾਕਟਰ ਅਮਰਜੀਤ ਸਿੰਘ ਮਹਿਲਕਲਾ ਜੀ ਅਮਰ ਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬਲਾਕ ਦੇ ਹਾਲਾਤ ਆ ਝੋਨਾ ਲਾਇਆ ਕਿ ਆ ਕੀ ਕਹਿਣਾ ਚਾਹੋਗੇ ਅਸੀਂ ਪਹਿਲਾਂ ਤਾਂ ਭਗਵਾਨਤਮਾਨ ਸਰਕਾਰ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕਿ ਬਲਾਕ ਦੇ ਵਿੱਚ ਇਹਨਾਂ ਪਾਣੀ ਦਾ ਪ੍ਰਬੰਧ ਕਰਤਾ ਵੀ ਸਾਨੂੰ ਝੋਨਾ ਲਾਉਣ ਚ ਕੋਈ ਆਖ ਨਹੀਂ ਆਈ ਵਿਕਾਸ ਕੀਤਾ ਬਲਾਕ ਦਾ ਇਹਨਾਂ ਨੇ ਬਹੁਤ ਵਧੀਆ ਕਿਉਂਕਿ ਢੋਨਾ ਸੀ ਤਾਂ ਲਾਇਆ ਨਾ ਤਾਂ ਤੇ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਮਿਲਿਆ ਨਾ ਨੌਕਰੀਆਂ ਵਾਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਕੋਈ ਤਰਖਾਹਾਂ ਮਿਲ ਰਹੀਆਂ ਨਹੀਂ ਅਸੀਂ ਸੋਚਿਆ ਵੀ ਚਲ ਬਲਾਕ ਦੇ ਵਿੱਚ ਜਗ੍ਹਾ ਖਾਲੀ ਪਈ ਐ ਤੇ ਪਾਣੀ ਪੂਣੀ ਦਾ ਵਧੀਆ ਪ੍ਰਬੰਧ ਆ ਢੋਨਾ ਲਾ ਦਈਏ ਬੇਰੋਜ਼ਗਾਰਾਂ ਨੂੰ ਕੋਈ ਰੋਜ਼ਗਾਰ ਮਿਲ ਜੂ ਮੁਲਾਜ਼ਮਾਂ ਦੀਆਂ ਜਿਹੜੀਆਂ ਤਰਖਾਹਾਂ ਉਹ ਮਿਲ ਜਾਣਗੀਆਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਕੋਈ ਜਿਵੇਂ ਕਹਿੰਦਾ ਕੋਈ ਸ਼ਰਮ ਵੀ ਕਿਸੇ ਨੌ ਦੀ ਚੀਜ਼ ਆ ਵੀ ਕਾਹਨੂੰ ਬਿਸ਼ਰਮੀ ਧਾਰੀ ਆ ਪੰਜਾਬ ਦੇ ਵਿੱਚ ਵਿਕਾਸ ਦੇ ਨਾਂ ਤੇ ਤੁਸੀਂ ਆਇਓ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਤੁਸੀਂ ਆਇਓ ਸਿਹਤ ਦੇ ਨਾਂ ਤੇ ਤੁਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ ਪਰ ਪੰਜਾਬ ਦੇ ਹਾਲਾਤ ਆ ਜਿਹੜੇ ਇਹ ਸਾਰੀਆਂ ਚੀਜ਼ਾਂ ਤੋਂ ਹਟ ਕੇ ਜ ਬੁਰੀ ਤਰ੍ਹਾਂ ਪੰਜਾਬ ਇਸ ਵਿੱਚ ਨਪੀੜਿਆ ਪਿਆਗਾ ਜੇ ਤੁਸੀਂ ਬਲਾਕ ਦੀ ਗੱਲ ਕਰਦੇ ਆ ਵੀ ਇੱਥੇ ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਨਾ ਇੱਥੇ ਬਾਥਰੂਮਾਂ ਦਾ ਕੋਈ ਪ੍ਰਬੰਧ ਆ ਨਾ ਇੱਥੇ ਕੋਈ ਫਲਸਾਂ ਦਾ ਪ੍ਰਬੰਧ ਆ ਜਿਹੜੇ ਲੋਕ ਇੱਥੇ ਤਹਿਸੀਲ ਦੇ ਵਿੱਚ ਕੰਮ ਕਰਾਉਂਦੇ ਨੇ ਜਾਂ ਆਪਣੇ ਵੀਡੀਓ ਦਫ਼ਤਰ ਦੇ ਵਿੱਚ ਆਉਂਦੇ ਨੇ ਜੋ ਵੀਡੀਓ ਦਫ਼ਤਰ ਦਾ ਕੰਮ ਆ ਹਲਕੇ ਦਾ ਵਿਕਾਸ ਕਰਨਾ ਵੀਡੀਓ ਸਾਹਿਬ ਦਾ ਕੰਮ ਹੁੰਦਾ ਉਹ ਤਾਂ ਆਪਦੇ ਬਲਾਕ ਦਾ ਵਿਕਾਸ ਨਹੀਂ ਹੋ ਰਿਹਾ ਜਿਸ ਜਗ੍ਹਾ ਤੇ ਬਿਲਡਿੰਗ ਬਣੀ ਆ ਉਹ ਹਲਕੇ ਦਾ ਕੀ ਵਿਕਾਸ ਕਰਨਗੇ ਬਲਾਕ ਦਾ ਕੀ ਵਿਕਾਸ ਕਰਨਗੇ ਸਾਡੇ ਇਥੇ ਐਮਐਲਏ ਸਾਡੇ ਇਥੇ ਮੰਤਰੀ ਸਾਡੇ ਇਥੇ ਮੁੱਖ ਮੰਤਰੀ ਵੱਡੇ ਵੱਡੇ ਰੋਜ ਦਾਅਵੇ ਕਰਦੇ ਵੀ ਅਸੀਂ ਜਿਹੜਾ ਪੰਜਾਬ ਦਾ ਵਿਕਾਸ ਆ ਬਹੁਤ ਵੱਡੀ ਮਤਲਬ ਬਹੁਤ ਵੱਡੀ ਤਰ੍ਹਾਂ ਪੰਜਾਬ ਦਾ ਵਿਕਾਸ ਜਿਹੜਾ ਸਾਡੇ 3 ਸਾਲਾਂ ਦੇ ਵਿੱਚ ਕੀਤਾਗਾ ਪਰ ਵਿਕਾਸ ਇਹਨਾਂ ਨੇ ਇੱਕ ਕੀਤਾਗਾ ਜਿਹੜਾ ਕਿ ਮਤਲਬ ਕਰੋੜਾਂ ਰੁਪਇਆ ਕਰਜ਼ਾ ਜਿਹੜਾ ਪੰਜਾਬ ਸਰ ਚਾੜਤਾ ਨਿਤ ਨਵੇਂ ਕਰਜ਼ਾ ਜਿਹੜੇ ਉਹ ਰੋਜ਼ ਕਿਤੋਂ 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 ਲੈ ਰਹੇ ਨੇ ਪੰਜਾਬ ਦਾ ਹਰ ਜਿਹੜਾ ਨਵਾਂ ਬੱਚਾ ਜੰਮੂਗਾ ਇੱਥੇ ਉਹ ਕਰਜ਼ੇ ਲੈ ਕੇ ਹੀ ਜੰਮ ਰਿਹਾ ਕਿਉਂ ਬੱਚੇ ਦੇ ਸਿਰ ਤੇ ਇੰਨਾ ਕਰਜ਼ਾ ਆਊਗਾ ਵੀ ਉਹਨਾਂ ਦੀ ਸੱਤ ਪੀੜ੍ਹੀਆਂ ਉਹ ਸਾਇਦ ਕਰਜ਼ਾ ਜਿਹੜਾ ਪੰਜਾਬ ਦਾ ਉਹ ਨਹੀਂ ਲਾ ਸਕਣਗੀਆਂ ਜਿਹੜਿਆ ਕਹਿੰਦੇ ਕੀ ਇਹ ਸਾਡੇ ਕੋਲੇ ਅਸੀਂ ਕਿਤੋਂ ਕਰਜ਼ਾ ਨਹੀਂ ਲੈਣਾ ਅਸੀਂ ਮਾਈਨਿੰਗ ਤੋਂ ਪੈਸਾ ਕਮਾਵਾਂਗੇ ਅਸੀਂ ਸਰਾਵ ਤੋਂ ਪੈਸਾ ਕਮਾਵਾਂਗੇ ਅਸੀਂ ਹੋਰ ਸਾਧਨਾਂ ਤੋਂ ਪੈਸਾ ਕਮਾਵਾਂਗੇ ਉਹਦੇ ਨਾਲ ਪੰਜਾਬ ਦਾ ਜਿਹੜਾ ਵਿਕਾਸ ਕਰਾਂਗੇ ਪਰ ਇਹ ਸਾਰੀਆਂ ਗੱਲਾਂ ਤੋਂ ਹਟ ਕੇੜੀ ਭਗਵਾਨਤਮਾਨ ਦੀ ਸਰਕਾਰ ਇਹ ਫੇਲ ਹੋ ਚੁੱਕੀ ਆ ਲੋਕਾਂ ਨੂੰ ਅਪੀਲ ਆ ਵੀ ਇਸ ਸਰਕਾਰ ਦੇ ਖਿਲਾਫ ਆਓ ਸਾਰੇ ਖੜੇ ਹੋ ਕੇ ਇਹਨਾਂ ਦੇ ਖਿਲਾਫ ਖੜੀਏ ਤੇ ਆਉਣ ਵਾਲਾ ਭਵਿੱਖ ਆਓ ਆਪਣਾ ਸਵਾਰੀ ਹੈ ਧੰਨਵਾਦ ਗੁਰਜਿੰਦਰ ਸਿੰਘ ਬੀਡੀਪੀ ਐਮਐਲ ਕਲਾਮ ਗੁਰਜਿੰਦਰ ਜੀ ਇੱਕ ਲੋਕਾਂ ਵੱਲੋਂ ਅੱਜ ਜਿਹੜਾ ਰੋਸ ਦੇ ਧਰਨ ਉਹ ਲਗਾਇਆ ਚੌਕ ਲਗਾਇਆ ਗਿਆ ਕਹਿ ਰਹੇ ਵੀ ਜਿਹੜਾ ਪਾਣੀ ਬਹੁਤ ਜ਼ਿਆਦਾ ਇੱਥੇ ਲੰਗਰ ਨੂੰ ਪਰੇਸ਼ਾਨੀਆਂ ਆ ਰਹੀਆਂ ਕੀ ਕਹਿਣਾ ਚਾਹੁੰਦੇ ਦੇ ਇਹਨਾਂ ਮੈਂ ਅੱਜ ਹੀ ਲਗਦਾ ਇਹਨਾਂ ਤੋਂ ਮੇਰੇ ਕੋਲ ਐਡੀਸ਼ਨ ਚਾਰਜ ਸੀ ਇੱਥੇ ਹੁਣ ਮੇਰੇ ਕੋਲੇ ਹੋ ਗਏ 15-20 ਦਿਨ ਆਪਕਾ ਹੀ ਮੇਰੇ ਕੋਲ ਹੋ ਗਿਆ ਇੱਥੇ ਆ ਕੇ ਮਲਕ ਨਾ ਬਲੌਗ ਦਾ ਤੇ ਜਨਾਜੀ ਮਹਿੰਦਰ ਜੱਟ ਜੀ ਇਹਨੂੰ ਬੁਲਾਇਆ ਸੀਗਾ ਇਹ ਸਫਾਈ ਦੇ ਸਬੰਧ ਚ ਤੇ ਇਹਨੂੰ ਉੱਚਾ ਕਰਨ ਦੇ ਸਬੰਧ ਚ ਆ ਕੁਝ ਦਿਨਾਂ ਚ ਆਉਂਦੇ ਹਫਤੇ 10 ਦਿਨਾਂ ਦੇ ਵਿੱਚ ਵਿੱਚ ਇਹਦੀ ਮਿੱਟੀ ਪੋਵਾ ਕੇ ਨਾ ਸਾਰੀ ਉੱਚਾ ਕਰਾ ਕੇ ਤੇ ਇੰਟਰਲੌਕ ਟੈਲਾਂ ਲਗਾਉਣਗੇ ਤੇ ਬਾਕੀ ਇੱਕ ਦੋ ਜਿਹੜੇ ਹੈਗੇ ਆ ਵਾਸ਼ਰੂਮ ਆ ਜਿਹੜੇ ਆ ਉਹ ਹਾਂ ਲੇਡੀਆਂ ਦੇ ਅਲੱਗ ਬਣਾਉਣਾ ਤਿਆਰ ਕਰਨਾ ਨਵੇਂ ਤਿਆਰ ਕਰਾਂਗੇ। ਬਾਕੀ ਜਿਹੜੇ ਕੋਈ ਪੁਰਾਣੇ ਉਹਨਾਂ ਦੀ ਜਿਹੜੀ ਹੈਗੀ ਮਰਮਦ ਕਰੂ ਕੋ ਕਰਾਂਗੇ। ਬੋਲੇ ਪੁਰਾਣੇ ਆਓ। ਠੀਕ ਸਰ ਕੂੜੇ ਦੇ ਢੇਰ ਨੂੰ ਵੀ ਲਾ ਸੀਗੀ ਰਚੀ ਵੀ ਕੂੜੇ ਦੇ ਢੇਰ ਜਿਹੜਾ ਸਾਹਾਂ ਤਾਂ ਪੈਰੀਆ ਬਣਾ ਦੇਉਂਦੇ ਚਾਹੁੰਦੇ। ਕੂੜੇ ਦੇ ਢੇਰ ਤਾਂ ਪਹਿਲਾਂ ਸੀਗੇ ਹੁਣ ਤਾਂ ਵੈਸੇ ਨਹੀਂ ਕਿਉਂਕਿ ਸਾਡੀ ਆ ਕੰਧ ਸੀਗੀ ਜਿਹੜੀ ਪਹਿਲਾਂ ਇੱਥੇ। ਉਹ ਖਾਲੀ ਸੀ ਪਹਿਲਾਂ। ਅੱਗੇ ਸਾਰਾ ਹੀ ਜਿਹੜਾ ਜੰਨੀ ਮਾਰਕੀਟ ਦਾ ਸਾਰੀ ਕੋਲ ਇੱਥੇ ਛੜਦੀ ਸੀ ਉਹ ਡੰਬ ਬਣਾਇਆ ਹੋਇਆ ਸੀ ਉਹਨਾਂ ਨੇ। ਅਸੀਂ ਫਿਰ ਇਹਨੂੰ ਮੈਂ ਉਦੋਂ ਐਡੀਸ਼ਨ ਉਹ ਤਾਂ ਬਾਕੀ ਇਟਾ-ਉਟਾ ਪਈਆਂ ਉਹ ਅਸੀਂ ਕਰਵਾਉਣਾ ਹੈ ਨਾ ਬਾਹਰ ਬਾਹਰシャਪੂਰ ਸਾਡੇ ਹਾਂਜੀ ਪੂਰੇ ਢੇਰ ਬਹੁਤ ਲੱਗਿਆ ਬਾਹਰ ਦੇ ਹਾਂ ਸਾਰੀ ਸਫਾਈ ਕਰਾਵਾਂਗੇ ਹੁਣ ਅਸੀਂ ਕੰਮ ਹੀ ਸ਼ੁਰੂ ਕਰਾ ਰਹੇ ਹਾਂ 10-15 ਦਿਨਾਂ ਦੇ ਹੂੰ